ਸਤਿ ਸ਼੍ਰੀ ਅਕਾਲ ਦੋਸਤੋ, ਮੈਂ Gurjinder Singh Bhangu, Sath Television ਤੇ ਤੁਹਾਡਾ ਸਾਰਿਆਂ ਦਾ ਸਵਾਗਤ। ਦੋਸਤੋ, 2024 ਦੀਆਂ ਚੋਣਾਂ ਬਿਲਕੁਲ ਨੇੜੇ ਨੇ ਤੇ ਤੁਸੀਂ ਇਹ ਲਾ ਲਓ ਕਿ ਅਪ੍ਰੈਲ ਦੇ ਅਖੀਰ ਦੇ ਵਿੱਚ ਜਾਂ ਫਿਰ ਮਈ ਦੇ ਪਹਿਲੇ ਹਫ਼ਤੇ ਦੇ ਵਿੱਚ ਜਿਹੜੀਆਂ ਲੋਕ ਸਭਾ ਦੀਆਂ ਦੇਸ਼ ਦੀਆਂ ਚੋਣਾਂ ਨੇ, ਇਹਨਾਂ ਚੋਣਾਂ ਦਾ ਐਲਾਨ ਹੋ ਜਾਊਗਾ, ਯਾਨੀ ਕਿ ਬਿਗਲ ਵੱਜ ਜਾਊਗਾ। ਸੋ ਇਹਨਾਂ ਚੋਣਾਂ ਦੇ ਮੱਦੇਨਜ਼ਰ ਜਿਹੜੇ ਸਿਆਸੀ ਦ੍ਰਿਸ਼ ਨੇ ਪੂਰੇ ਦੇਸ਼ ਦੇ ਵਿੱਚ, ਉਹ ਸਿਆਸੀ ਦ੍ਰਿਸ਼ ਅਲੱਗ-ਅਲੱਗ ਨੇ। ਅੱਜ ਮੈਂ ਗੱਲ ਕਰੂੰਗਾ ਆਮ ਆਦਮੀ ਪਾਰਟੀ ਦੀ। ਕੀ ਆਮ ਆਦਮੀ ਪਾਰਟੀ ਦੀ ਸਰਕਾਰ ਦਿੱਲੀ ਵਾਲੀ ਟੁੱਟੂਗੀ? ਕੀ ਆਮ ਆਦਮੀ ਪਾਰਟੀ ਦੇ ਜਿਹੜੇ MLA ਨੇ ਉਹਨਾਂ ਨੂੰ 25-25 ਕਰੋੜ ਦੇਣ ਦੀ ਗੱਲ ਚੱਲੀ ਹੈ ਕਿਸੇ ਪਾਰਟੀ ਵੱਲੋਂ? ਕੀ ਅਰਵਿੰਦ ਕੇਜਰੀਵਾਲ ਨੂੰ ਜੇਲ੍ਹ ਦੇ ਵਿੱਚ ਸਿੱਟ ਕੇ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਦਿੱਲੀ ਦੀ, ਕੀ ਉਹ ਸਰਕਾਰ ਤੋੜਤੀ ਜਾਊਗੀ? ਇਹ ਸਾਰੀਆਂ ਗੱਲਾਂ ਆਖਰ ਮੈਂ ਕਿਉਂ ਕਰ ਰਿਹਾ, ਇਹਨਾਂ ਗੱਲਾਂ ਬਾਰੇ ਤੁਹਾਨੂੰ ਦੱਸੂੰਗਾ। ਤੁਹਾਡੇ ਯਾਦ ਹੋਊਗਾ ਆਪਰੇਸ਼ਨ ਲੋਟਸ। ਜਦੋਂ ਆਮ ਆਦਮੀ ਪਾਰਟੀ ਦੀ ਪੰਜਾਬ ਦੇ ਵਿੱਚ ਸਰਕਾਰ ਬਣੀ ਤਾਂ ਇੱਕ ਗੱਲ ਚੱਲੀ ਕਿ ਆਪਰੇਸ਼ਨ ਲੋਟਸ ਦੇ ਰਾਹੀਂ ਬੀਜੇਪੀ ਆਮ ਆਦਮੀ ਪਾਰਟੀ ਦੇ ਜਿਹੜੇ ਪੰਜਾਬ ਦੇ MLA ਨੇ, ਇਹਨਾਂ MLA ਨੂੰ ਖਰੀਦਣਾ ਚਾਹੁੰਦੀ ਹੈ ਪਾਰਟੀ ਤੇ ਖਰੀਦ ਕੇ ਸਰਕਾਰ ਇੱਥੇ ਡੇਗਣਾ ਚਾਹੁੰਦੀ ਹੈ। ਜੇ ਸਰਕਾਰ ਦੇ ਮੁਖੀ ਸਰਦਾਰ ਭਗਵੰਤ ਸਿੰਘ ਮਾਨ ਹੈਗੇ ਨੇ ਕਿ ਆਪਰੇਸ਼ਨ ਲੋਟਸ ਦੇ ਰਾਹੀਂ ਆਮ ਆਦਮੀ ਪਾਰਟੀ ਨੇ ਇਲਜ਼ਾਮ ਲਾਇਆ ਕਿ ਬੀਜੇਪੀ ਸਾਡੀ ਸਰਕਾਰ ਤੋੜਨਾ ਚਾਹੁੰਦੀ ਹੈ, ਸਾਡੇ ਜਿਹੜੇ MLA ਨੇ ਇਹਨਾਂ ਨੂੰ ਕਰੋੜਾਂ ਦੇ ਵਿੱਚ ਖਰੀਦਣ ਦੀ ਕੋਸ਼ਿਸ਼ ਹੋ ਰਹੀ ਹੈ। ਕਈ MLA ਨੇ ਦੱਸਿਆ ਕਿ ਉਹਨਾਂ ਤੱਕ ਪਹੁੰਚ ਕੀਤੀ, ਬੀਜੇਪੀ ਦੇ ਕਈ ਲੀਡਰਾਂ ਨੇ ਪਹੁੰਚ ਕੀਤੀ ਤੇ 100-100 ਕਰੋੜ ਦੀ ਉਹਨਾਂ ਨੂੰ ਆਫਰ ਦਿੱਤੀ ਆਮ ਆਦਮੀ ਪਾਰਟੀ ਪੰਜਾਬ ਦੇ MLA ਨੇ ਕਿਹਾ। ਇੱਕ ਵਾਰ ਫਿਰ ਮੈਂ ਦੁਬਾਰਾ ਇਹ ਗੱਲ ਕਿਉਂ ਕਰ ਰਿਹਾ, ਦਿੱਲੀ ਦੇ ਮੁੱਖ ਮੰਤਰੀ ਨੇ ਅਰਵਿੰਦ ਕੇਜਰੀਵਾਲ, ਅਰਵਿੰਦ ਕੇਜਰੀਵਾਲ ਕਹਿੰਦੇ ਨੇ ਕਿ ਬੀਜੇਪੀ ਸਾਡੇ 7 MLA ਨੂੰ ਖਰੀਦਣਾ ਚਾਹੁੰਦੀ ਹੈ, ਯਾਨੀ ਕਿ ਸੰਪਰਕ ਦਾ ਕਹਿੰਦੇ ਕਿ ਜ਼ਿਆਦਾ 20 ਤੋਂ ਵੱਧ MLA ਦੇ ਨਾਲ ਹੋਇਆ, ਪਰ 7 MLA ਦੇ ਨਾਲ ਜਿਹੜਾ ਸੰਪਰਕ ਹੈ ਉਹ ਸੰਪਰਕ ਦੱਸਿਆ ਜਾ ਰਿਹਾ ਕਿ 7 MLA ਦੇ ਨਾਲ ਸੰਪਰਕ ਸਾਡੇ ਹੋਇਆ ਤੇ ਸਾਡੇ 7 ਜਿਹੜੇ MLA ਨੇ ਉਹਨਾਂ ਨੂੰ 25-25 ਕਰੋੜ ਦੀ ਜਿਹੜੀ ਰਿਸ਼ਵਤ ਹੈ ਉਹ ਰਿਸ਼ਵਤ ਦੇਣ ਦੀ ਕੋਸ਼ਿਸ਼ ਕੀਤੀ ਗਈ ਹੈ। ਅਰਵਿੰਦ ਕੇਜਰੀਵਾਲ ਨੇ ਕਿਹਾ ਕਿ ਜਿਹੜਾ ਲਿਕਰ ਪਾਲਿਸੀ ਦਾ ਮਾਮਲਾ ਚੱਲਦਾ, ਇਸ ਮਾਮਲੇ ਤਹਿਤ ਮੈਨੂੰ ਜੇਲ੍ਹ ਦੇ ਵਿੱਚ ਸਿੱਟਿਆ ਜਾਊਗਾ, ਮੈਨੂੰ ਜੇਲ੍ਹ ਦੇ ਵਿੱਚ ਸਿੱਟ ਕੇ ਤੇ ਅਰਵਿੰਦ ਕੇਜਰੀਵਾਲ ਕਹਿੰਦੇ ਕਿ ਸਾਡੀ ਸਰਕਾਰ ਤੋੜਤੀ ਜਾਊਗੀ।